ਕਾਂਗਰਸ ਪਾਰਟੀ, ਕਾਂਗਰਸ ਪਾਰਟੀ ਦੇ ਨਾਂ ਤੇ ਨਾਅਰੇ ਲਾਊਂਗਾ। ਤੁਸੀਂ ਜ਼ੋਰ ਸ਼ੋਰ ਦੇ ਨਾਲ ਸਰਦਾਰ ਜੀ।
ਤੇ ਮੈਂ ਆਪਦੇ ਇਲਾਕੇ 'ਚ ਇਹੀ ਪਿਆਰ ਪਾ ਕੇ ਦਿਖਾਊਂਗਾ ਤੁਹਾਨੂੰ। ਸੱਚੇ ਪਾਤਸ਼ਾਹ ਮਿਹਰ ਕਰੇ, ਆਪਣਾ ਪਿਆਰ ਜਿਹੜਾ ਬਰਕਰਾਰ ਰਹੇ।
ਕਾਂਗਰਸ ਪਾਰਟੀ, ਕਾਂਗਰਸ ਪਾਰਟੀ, ਸਰਦਾਰ ਜਗਪਾਲ ਸਿੰਘ ਅਵਲ ਖੁਰਾਣਾ, ਸਰਦਾਰ ਹਰਜੀਤ ਸਿੰਘ ਅਵਲ ਖੁਰਾਣਾ, ਸਰਦਾਰ ਜੀਤ ਮਹਿੰਦਰ ਸਿੰਘ ਸਿੱਧੂ ਸਾਹਿਬ।
ਮੇਰੇ ਛੋਟੇ ਭਰਾ ਜਗਪਾਲ ਸਿੰਘ ਜੀ ਅਵਲ ਖੁਰਾਣਾ, ਵੱਡੇ ਭਾਈ ਸਾਹਿਬ ਸਰਦਾਰ ਹਰਜੀਤ ਸਿੰਘ ਜੀ, ਤੇ ਅੱਜ ਇਸ ਵਰਕਰ ਮਿਲਣੀ ਦੇ ਵਿੱਚ ਆਏ ਲੰਬੀ ਹਲਕੇ ਤੋਂ ਸਾਰੇ ਹੀ ਮੇਰੇ ਸਰਪੰਚ, ਪੰਚ, ਮੈਂਬਰ ਸਾਹਿਬਾਨ, ਬਲਾਕ ਸੰਮਤੀ ਮੈਂਬਰ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਕਾਂਗਰਸ ਦੀ ਸਮੁੱਚੀ ਲੀਡਰਸ਼ਿਪ, ਮੇਰੇ ਬਜ਼ੁਰਗੋ, ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਹੀਂ, ਲੰਬੀ ਹਲਕੇ ਦੇ ਹੋ, ਇੱਥੋਂ ਆਵਾਜ਼ ਕਿੱਥੇ ਤੱਕ ਜਾਣੀ ਚਾਹੀਦੀ ਹੈ? ਹਾਂ, ਬਿਲਕੁਲ। ਵਾਹਿਗੁਰੂ ਜੀ ਕਾ ਖਾਲਸਾ। ਹੁਣ ਨੀਂਦ ਨਹੀਂ ਆਉਂਦੀ। ਤੁਹਾਡਾ ਸਾਰਿਆਂ ਦਾ ਤੇ ਖਾਸ ਕਰਕੇ ਜਗਪਾਲ ਜੀ ਦਾ ਮੈਂ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਵੱਡਾ ਉਪਰਾਲਾ ਕੀਤਾ, ਅੱਜ ਮੈਨੂੰ ਮੌਕਾ ਦਿੱਤਾ ਤੁਹਾਡੇ ਸਾਰਿਆਂ ਦੇ ਦਰਸ਼ਨ ਕਰਨ ਦਾ। ਜਿਵੇਂ ਆਪ ਜੀ ਨੂੰ ਪਤਾ ਹੀ ਹੈ ਕਿ ਮੈਨੂੰ ਮੇਰੀ ਪਾਰਟੀ ਕਾਂਗਰਸ ਨੇ ਇਸ ਲੋਕ ਸਭਾ ਇਲੈਕਸ਼ਨ ਦੇ ਵਿੱਚ ਬਤੌਰ ਉਮੀਦਵਾਰ ਬਣਾ ਕੇ ਤੁਹਾਡੇ ਵਿਚਕਾਰ ਭੇਜਿਆ ਹੈ। ਤੇ ਮੇਰੇ ਤੋਂ ਪਹਿਲਾਂ ਜਗਪਾਲ ਨੇ ਬਹੁਤ ਵਿਸਥਾਰ ਨਾਲ ਤੁਹਾਡੇ ਨਾਲ ਗੱਲਾਂ ਸਾਂਝੀਆਂ ਕੀਤੀਆਂ ਨੇ। ਇੱਕ ਉਹ ਜਿਹੜਾ ਜਗਪਾਲ, ਉਹਨਾਂ ਦਾ ਸਮੁੱਚਾ ਪਰਿਵਾਰ ਦੇ ਨਾਲ ਜੋ ਤੁਹਾਡੀ ਇੱਕ ਪਰਿਵਾਰਕ ਸਾਂਝ ਹੈ, ਉਹ ਜੋ ਇਕੱਠ ਦਰਸਾਉਂਦਾ ਹੈ। ਅੱਜ ਤੁਸੀਂ ਵੱਡੀ ਗਿਣਤੀ ਵਿੱਚ ਇੱਥੇ ਆਏ ਹੋ, ਮੇਰਾ ਵੀ ਮਾਣ ਵਧਾਇਆ ਤੁਸੀਂ, ਇੰਨਾ ਸਤਿਕਾਰ ਦਿੱਤਾ। ਤੇ ਮੈਂ ਸਮਝਦਾ ਅੱਜ ਜਿਹੜੀ ਤੁਸੀਂ ਇਹ ਸ਼ੁਰੂਆਤ ਕੀਤੀ ਹੈ ਲੰਬੀ ਹਲਕੇ ਦੇ ਕਾਂਗਰਸ ਦੇ ਵਰਕਰ ਨੇ, ਮੇਰੇ ਕੋਲ ਅਲਫਾਜ਼ ਨਹੀਂ ਜਿਹਦੇ ਨਾਲ ਮੈਂ ਤੁਹਾਡਾ ਧੰਨਵਾਦ ਕਰ ਸਕਾਂ।
ਮੈਂ ਹਮੇਸ਼ਾ ਹੀ ਇਹ ਕਹਿੰਦਾ, ਅੱਜ ਨਹੀਂ, ਹਮੇਸ਼ਾ ਹੀ ਮੇਰੇ ਮਨ 'ਚ ਇਹ ਗੱਲ ਰਹਿੰਦੀ ਹੈ ਕਿ ਪੰਜਾਬ ਦਾ ਕਾਂਗਰਸ ਦਾ ਵਰਕਰ ਇੱਕ ਪਾਸੇ ਤੇ ਮੇਰੇ ਲੰਬੀ ਦੇ ਹਲਕੇ ਦਾ ਕਾਂਗਰਸ ਦਾ ਵਰਕਰ ਇੱਕ ਪਾਸੇ। ਤੁਹਾਨੂੰ ਮੈਂ ਸਲੂਟ ਕਰਦਾ ਲੰਬੀ ਦੇ ਕਾਂਗਰਸ ਦੇ ਵਰਕਰਾਂ ਨੂੰ। ਹਿੰਮਤ ਚਾਹੀਦੀ ਹੈ, ਜਿਗਰਾ ਚਾਹੀਦਾ ਲੰਬੀ 'ਚ ਕਾਂਗਰਸੀ ਬਣਨਾ। ਮੈਂ ਦੱਸਾਂ, ਨਹੀਂ ਤਾਂ ਜਿਸ ਤਰੀਕੇ ਨਾਲ ਇੱਥੇ ਪਹਿਲਾਂ ਇੱਕ ਪਰਿਵਾਰ, ਦੂਜਾ, ਹੁਣ ਦੂਜਾ ਪਰਿਵਾਰ ਪਾਵਰ 'ਚ ਆ ਗਿਆ, ਬੰਦੇ 'ਚ ਲੱਤਾਂ ਭਾਰ ਨਹੀਂ ਚੱਲਦੀਆਂ ਕਈ ਵਾਰ। ਪਰ ਸ਼ਾਬਾਸ਼ ਹੈ ਤੁਹਾਡੇ। ਕਾਸ਼ ਹਰ ਹਲਕੇ ਵਿੱਚ, ਕਾਸ਼ ਹਰ ਹਲਕੇ ਵਿੱਚ ਲੰਬੀ ਵਰਗਾ ਕਾਂਗਰਸ ਦਾ ਵਰਕਰ ਹੁੰਦਾ ਨਾ, ਆਪਣੇ ਪੰਜਾਬ 'ਚ ਕਦੇ ਕਾਂਗਰਸ ਦੀ ਸਰਕਾਰ ਜਾਂਦੀ ਨਹੀਂ ਸੀ, ਕਦੇ ਨਹੀਂ ਜਾਂਦੀ ਸੀ। ਤੁਸੀਂ ਇੰਨੀ ਹਿੰਮਤ ਕਰਦੇ ਹੋ। ਮੈਨੂੰ ਪਤਾ ਹੈ, ਮੇਰੀ ਸਾਂਝ ਇਸ ਪਰਿਵਾਰ ਨਾਲ, ਉਹ ਦਰਵੇਸ਼ ਸਿਆਸਤਦਾਨ ਸਰਦਾਰ ਗੁਰਨਾਮ ਸਿੰਘ ਅਵਲ ਖੁਰਾਣਾ, ਮੈਨੂੰ ਵੀ ਮੌਕਾ ਮਿਲਿਆ ਉਹਨਾਂ ਦੇ ਦਰਸ਼ਨ ਕਰਨ ਦਾ। ਸਾਡੇ ਪਰਿਵਾਰਕ ਰਿਸ਼ਤੇ ਨੇ, ਰਿਸ਼ਤੇਦਾਰੀਆਂ ਸਾਂਝੀਆਂ ਨੇ। ਮੈਂ ਸਮਝਦਾ ਇੰਨੇ ਸ਼ਰੀਫ ਇਨਸਾਨ ਹੋਣਾ, ਸਿਆਸਤਦਾਨ ਹੋਣਾ ਅੱਜ ਦੇ ਯੁੱਗ 'ਚ ਬੜਾ ਔਖਾ ਹੈ, ਪਰ ਉਹਨਾਂ ਨੇ ਅਸੂਲ ਦੀ ਰਾਜਨੀਤੀ ਕੀਤੀ। ਉਹਨਾਂ ਨੇ ਆਪਦੇ ਲੋਕਾਂ ਪ੍ਰਤੀ ਜੋ ਪਿਆਰ, ਲੋਕਾਂ ਪ੍ਰਤੀ ਜੋ ਕੰਮ ਕੀਤੇ, ਅੱਜ ਵੀ ਉਹ ਲੋਕੀ ਇਕੱਲੇ ਲੰਬੀ ਦੇ ਨਹੀਂ, ਪੰਜਾਬ 'ਚ ਯਾਦ ਰੱਖਦੇ ਨੇ। ਸੋ ਮੈਂ ਕਹਿੰਦਾ, ਜਿਹੜੀ ਗੁੜ੍ਹਤੀ ਮਿਲਦੀ ਹੈ ਨਾ ਸਿਆਸਤ ਦੀ, ਜੋ ਚੰਗੀ ਮਿਲੇ ਤੇ ਉਹਦੇ ਨਾਲ ਲੋਕੀ ਵੀ ਜੁੜਦੇ ਨੇ, ਸਤਿਕਾਰ ਕਰਦੇ ਨੇ। ਇਸ ਪਰਿਵਾਰ ਦਾ ਇਸ ਹਲਕੇ ਦੇ ਵਿੱਚ ਹੀ ਨਹੀਂ, ਪੰਜਾਬ 'ਚ ਹੀ ਨਾਂ ਹੈ। ਇਕੱਲਾ ਪੰਜਾਬ 'ਚ ਹੀ ਨਹੀਂ, ਸਾਡਾ ਛੋਟਾ ਭਰਾ ਜਗਪਾਲ, ਦਿੱਲੀ ਤੱਕ ਇਹਦੀਆਂ ਤਾਰਾਂ ਜੁੜੀਆਂ ਹੋਈਆਂ ਨੇ। ਮੈਂ ਇੱਕ ਹੋਰ ਦੱਸਦਾ ਤੁਹਾਨੂੰ, ਜਿੱਦਣ ਮੈਨੂੰ ਟਿਕਟ ਮਿਲੀ, ਮੈਂ ਦਿੱਲੀ 'ਚ AICC 'ਚ ਸੀਗਾ। ਮੈਨੂੰ ਉੱਥੇ ਬੁਲਾਇਆ, ਮੈਨੂੰ ਕਿਹਾ ਕਿ ਬਈ ਤੈਨੂੰ ਟਿਕਟ ਦੇ ਰਹੇ ਹਾਂ। ਸਾਰੀ ਸਮੁੱਚੀ ਕਾਂਗਰਸ ਦੀ ਦਿੱਲੀ ਦੀ ਲੀਡਰਸ਼ਿਪ, ਪੰਜਾਬ ਦੀ ਲੀਡਰਸ਼ਿਪ ਉੱਥੇ ਸੀ। ਮੈਨੂੰ ਬੁਲਾ ਕੇ ਜਦੋਂ ਉਹਨਾਂ ਨੇ ਮੈਨੂੰ ਇਹ ਖੁਸ਼ਖਬਰੀ ਸੁਣਾਈ ਤੇ ਮੈਨੂੰ ਤਾਂ ਖੁਸ਼ੀ ਹੋਣੀ ਹੋਣੀ ਸੀ, ਤੁਹਾਨੂੰ ਵੀ ਇੱਕ ਸਭ ਤੋਂ ਵੱਧ ਖੁਸ਼ੀ ਹੋਊਗੀ। ਜੇ ਕਿਸੇ ਨੂੰ ਮੇਰੇ ਪਰਿਵਾਰ ਤੋਂ ਪਹਿਲਾਂ ਜੇ ਕਿਸੇ ਨੂੰ ਮੁਬਾਰਕਬਾਦ ਮੈਂ ਦਿੱਤੀ ਤੇ ਮੈਨੂੰ ਮਿਲੀ, ਉਹ ਜਗਪਾਲ ਸਿੰਘ ਅਵਲ ਖੁਰਾਣਾ ਸੀ, ਜਿਹੜਾ ਮੈਨੂੰ AICC 'ਚ ਮਿਲ ਕੇ ਮੈਨੂੰ ਕਹਿੰਦਾ, "ਭਰਾ, ਤੈਨੂੰ ਮੁਬਾਰਕਬਾਦ, ਤੈਨੂੰ ਟਿਕਟ ਮਿਲ ਗਈ ਹੈ।" ਆ ਬੈਠਾ ਇੱਥੇ।
ਤੇ ਮੈਂ ਕਿਹਾ, ਭਰਾ, ਟਿਕਟ ਲੈ ਆਇਆ, ਹੁਣ ਲੰਬੀ ਚ ਆ ਜਾ ਤੇ ਕੰਮ ਸ਼ੁਰੂ ਕਰੀਏ ਦੋਨੋਂ ਭਰਾ, ਕਿਉਂਕਿ ਹੁਣ ਸਾਡੀ ਅਣਖ ਦੀ ਲੜਾਈ ਹੈ, ਇਹ ਅਣਖ ਦੀ ਲੜਾਈ ਹੈ। ਇਹ ਗੱਲ ਚੈੱਕ ਬੁੱਕ ਦੀ ਕਰਦਾ ਸੀ, ਫੰਡਾਂ ਦੀ ਕਰਦਾ ਸੀ। ਲੈ ਗੁਰੂ ਮਹਾਰਾਜ ਕਿਰਪਾ ਕਰੇ, ਤੁਹਾਡਾ ਸਾਥ ਮਿਲੇ, ਐਮਪੀ ਬਣੀਏ, ਇੱਕ ਚੈੱਕ ਬੁੱਕ ਹੀ ਇਹਨੂੰ ਦੇ ਜੂਗਾ ਮੈਂ, ਜੋ ਮਰਜ਼ੀ ਭਰ ਲਿਆ ਕਰ। ਸਾਡਾ ਇਹ ਪਿਆਰ ਹੈ ਇਹਦੇ ਨਾਲ। ਇਹ ਪਿਆਰ ਅੱਜ ਦਾ ਨਹੀਂ, ਕੋਈ ਸਿਆਸੀ ਨਹੀਂ। ਮੈਂ ਵੀ ਸਿਆਸਤ 'ਚ ਨਹੀਂ ਸੀ, ਇਹ ਵੀ ਸਿਆਸਤ 'ਚ ਨਹੀਂ ਸੀ। ਜਦੋਂ ਅਸੀਂ ਆਪਸ 'ਚ ਇੱਕ ਦੂਜੇ ਨਾਲ ਸਾਂਝ ਤੇ ਪਿਆਰ ਰਿਹਾ, ਤੇ ਇਹ ਸਾਂਝ, ਇਹ ਦੋਸਤੀਆਂ ਰੋਜ਼ ਬਣਦੀਆਂ ਨਹੀਂ, ਤੇ ਜਦੋਂ ਬਣ ਜਾਂਦੀਆਂ, ਜੀਤ ਮਹਿੰਦਰ ਤੇ ਜਗਪਾਲ, ਇਹਨੂੰ ਦੁਨੀਆ ਜਿੱਧਰ ਦੀ ਮਰਜ਼ੀ ਹੋ, ਜਿੱਧਰ ਹੋ ਜਾਏ, ਅਸੀਂ ਧੁਰ ਤੱਕ ਨਿਭਾਉਣਾ ਜਾਣਦੇ ਆ ਤੇ ਧੁਰ ਤੱਕ ਨਿਭਾਵਾਂਗੇ। ਇਹ ਮੈਂ ਤੈਨੂੰ ਅੱਜ ਵਾਅਦਾ ਕਰਦਾ ਤੇ ਤੁਹਾਡੇ ਨਾਲ ਵੀ ਇਹ ਵਾਅਦਾ ਕਰਦਾ ਕਿ ਅੱਜ ਮੌਕਾ ਹੈ, ਅੱਜ ਮੌਕਾ ਆਪਣਾ ਨੂੰ, ਇਹ ਮੌਕਾ ਬਾਰ-ਬਾਰ ਨਹੀਂ ਆਉਣਾ। ਮੈਂ ਉਹ ਗੱਲਾਂ ਦੁਬਾਰਾ ਨਹੀਂ ਕਰਦਾ ਜਿਹੜੀਆਂ ਜਗਪਾਲ ਨੇ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਮੇਰੇ ਵਾਸਤੇ ਤਾਂ ਇਹ ਅਣਖ ਦੀ ਲੜਾਈ ਹੈ, ਅਣਖ ਦੀ ਲੜਾਈ ਹੈ। ਮੈਂ ਤਾਂ ਰਗੜਨਾ ਹੀ ਰਗੜਨਾ ਹੈ, ਜਿਵੇਂ ਮਰਜ਼ੀ ਹੋ ਜਾਏ। ਮੇਰੀ ਤਾਂ ਇੱਜ਼ਤ ਦੀ ਲੜਾਈ ਹੈ। ਆ ਜਿਹੜੇ ਕਹਿ ਦਿੰਦੇ ਨੇ ਨਾ ਕਿ ਇਹ ਤਾਂ ਗੜ੍ਹ ਹੈ, ਮੈਨੂੰ ਬਹੁਤ ਪਤਾ।
ਲੰਬੀ ਚੋਂ ਤੇ ਜੋ ਉਤਸ਼ਾਹ ਲੋਕਾਂ 'ਚ ਤੇ ਖਾਸ ਕਰਕੇ ਮੇਰੇ ਕਾਂਗਰਸ ਵਰਕਰ 'ਚ ਮੈਨੂੰ ਦੇਖਣ ਚ ਆ ਰਿਹਾ ਹੈ, ਮੈਨੂੰ ਯਕੀਨ ਹੈ, ਮੈਨੂੰ ਪਿਛਲੇ 30 ਸਾਲ ਹੋ ਗਏ ਲੋਕਾਂ ਦੀ ਸੇਵਾ ਕਰਦਿਆਂ, ਲੋਕਾਂ ਦੇ ਚਿਹਰਿਆਂ ਤੋਂ ਪਤਾ ਲੱਗ ਜਾਂਦਾ ਹੁੰਦਾ ਹੈ ਕਿ ਮਾਹੌਲ ਕੀ ਬਣਦਾ ਹੈ। ਸੋ ਅੱਜ ਮੈਂ ਲੋਕਾਂ ਦੇ ਚਿਹਰਿਆਂ ਤੋਂ ਦੇਖ ਕੇ ਦੱਸ ਸਕਦਾ ਕਿ ਕਾਂਗਰਸ ਦੀ ਵੱਡੀ ਜਿੱਤ 1 ਤਰੀਕ ਨੂੰ ਵੋਟਾਂ ਪੈ ਕੇ ਤੇ 4 ਨੂੰ ਜਦੋਂ ਨਤੀਜਾ ਆਊਗਾ, ਇੱਥੇ ਕਾਂਗਰਸ ਦੀ ਸੀਟ ਇਹ ਆਪਾਂ ਜਿੱਤ ਕੇ ਰਾਹੁਲ ਗਾਂਧੀ ਜੀ ਦੇ ਝੋਲੀ 'ਚ ਦਿੱਲੀ ਪਾਉਣੀ ਹੈ।
ਜਗਪਾਲ ਸਿੰਘ।
ਉਹ ਉਹਨਾਂ ਨੂੰ ਪੁੱਛੋ ਜਿਹੜਾ ਛੱਡ ਕੇ ਜਾ ਰਿਹਾ ਹੈ, ਮੈਂ ਤਾਂ ਆਪਦੀ ਗੱਲ ਕਰੂੰਗਾ।
ਜਗਪਾਲ ਸਿੰਘ।
ਨਾ, ਮੈਨੂੰ ਕੀ, ਗੱਲ ਸੁਣੋ, ਮੈਨੂੰ ਕੀ ਪਤਾ ਕਿਉਂ ਛੱਡ ਕੇ ਗਿਆ। ਨਹੀਂ, ਤੁਸੀਂ ਮੇਰੀ ਗੱਲ ਕਰੋ, ਮੇਰੀ ਇੱਥੇ ਪਾਰਟੀ ਦੀ ਗੱਲ ਕਰੋ, ਲੰਬੀ ਦੀ ਗੱਲ ਕਰੋ, ਕੋਈ ਅਸਰ ਨਹੀਂ। ਦੇਖੋ, ਲੀਡਰ ਜਾਂਦਾ ਹੈ, ਉਹਦੀ ਕੋਈ ਅਸਰ ਨਹੀਂ, ਵਰਕਰ ਉੱਥੇ ਹੀ ਖੜਾ ਹੈ। ਵਰਕਰ ਤਕੜਾ ਹੁੰਦਾ ਹੈ, ਵਰਕਰ ਜਿਹੜਾ ਹੈ ਉਹੀ ਪਾਰਟੀ ਨੂੰ ਬਣਾਉਂਦਾ, ਉਹੀ ਲੀਡਰ ਬਣਾਉਂਦਾ ਹੈ। ਜੇ ਲੀਡਰ ਨਾਲ ਵਰਕਰ ਹੈ ਤਾਂ ਤਕੜਾ ਹੈ, ਨਹੀਂ ਤਾਂ ਪਾਰਟੀ ਦਾ ਜੋ ਇਹ ਮੁਸ਼ਕਲਾਂ ਇੱਥੇ ਇਹ ਮੁੱਢਲੀਆਂ, ਬੇਸ਼ੱਕ ਉਹ ਪੀਣ ਦੇ ਪਾਣੀ ਦੀ ਹੈ, ਬੇਸ਼ੱਕ ਕਿਸਾਨੀ ਨੂੰ ਖੇਤਾਂ ਦੇ ਪਾਣੀ ਦੀ ਹੈ, ਜਾਂ ਕੋਈ ਇੱਥੇ ਅੱਛਾ ਅਦਾਰਾ ਲੈ ਕੇ ਆਵਾਂਗੇ ਇੱਥੇ, ਜਾਂ ਕੋਈ ਐਸੇ ਇੰਸਟੀਟਿਊਸ਼ਨ ਲੈ ਕੇ ਆਵਾਂਗੇ, ਟੈਕਨੀਕਲ ਇੰਸਟੀਟਿਊਸ਼ਨ ਲੈ ਕੇ ਆਵਾਂਗੇ। ਸੇਮ ਦੀ ਬੜੀ ਵੱਡੀ ਸਮੱਸਿਆ ਇੱਥੇ, ਉਹ ਜਿਹੜੀ ਸਮੱਸਿਆ ਹੈ, ਉਹਨੂੰ ਪਹਿਲ ਦੇ ਆਧਾਰ ਤੇ ਸਮਝ ਕੇ ਉਹ ਇੱਥੋਂ ਦੂਰ ਕਰਾਂਗੇ ਤਾਂ ਕਿ ਲੋਕਾਂ ਨੂੰ ਮੁੜ ਦੁਬਾਰਾ ਰਾਹਤ ਮਿਲ ਸਕੇ।
ਜਗਪਾਲ ਸਿੰਘ ਨੇ ਅੱਜ ਮੀਟਿੰਗ ਕਰੀ ਸੀ, ਇਕੱਠ ਵੱਡਾ ਹੋਇਆ।
ਬਹੁਤ ਅੱਛੀ ਗੱਲ ਹੈ ਜੀ। ਮੈਂ ਤਾਂ ਇਹ ਦੇਖਦਾ, ਇਸ ਤੋਂ ਹੀ ਪਤਾ ਲੱਗਦਾ ਕਿ ਕਿੰਨਾ ਜ਼ਿਆਦਾ ਉਤਸ਼ਾਹ ਹੈ ਲੋਕਾਂ 'ਚ। ਜੇ ਟੈਲੀਫੋਨ ਤੇ ਬੇਨਤੀਆਂ ਕਰਦੇ ਹੋਏ ਤੁਸੀਂ ਇੱਥੇ ਇੱਕ ਵਰਕਰ ਮਿਲਣੀ ਸੱਦੋ ਤੇ ਹਜ਼ਾਰਾਂ ਦੀ ਗਿਣਤੀ 'ਚ ਤੁਹਾਡਾ ਵਰਕਰ ਸਮੁੱਚੇ ਲੰਬੀ ਹਲਕੇ 'ਚੋਂ ਇਕੱਠਾ ਹੋ ਕੇ ਆ ਜੇ, ਜਿਹੜਾ ਕਿ ਇਹ ਕਹਿੰਦੇ ਨੇ ਕਿ ਗੜ੍ਹ ਹੈ, ਕੋਈ ਗੜ੍ਹ ਕਿਸੇ ਦਾ ਨਹੀਂ ਹੁੰਦਾ। ਇਹ ਲੋਕਤੰਤਰ ਹੈ, ਡੈਮੋਕ੍ਰੇਸੀ ਹੈ। ਜਿਹਦੇ ਕੋਲੇ ਵੋਟ ਦੀ ਪਾਵਰ ਹੈ, ਉਹ ਅੱਜ ਰਾਜਾ ਹੈ ਤੇ ਉਹਨੇ ਉਹ ਵੋਟ ਦੀ ਪਾਵਰ ਕਾਂਗਰਸ ਦਾ ਨੁਮਾਇੰਦਾ ਚੁਣਨਗੇ।
ਸਰ, ਮੌਕੇ ਤੇ ਆ ਕੇ ਜਦੋਂ ਵਿਧਾਨ ਸਭਾ ਚੋਣਾਂ ਤਾਂ ਲੋਕ ਪਾਰਟੀ ਚੇਂਜ ਕਰ ਗਏ ਸੀ ਤੇ ਮੌਕੇ ਤੇ ਹਲਕਾ ਇੰਚਾਰਜ ਦਿੱਤਾ ਕਿ ਉਹਨਾਂ ਨੂੰ।
ਉਹ ਪੁਰਾਣੀਆਂ ਗੱਲਾਂ, ਅੱਛੀ ਤੇ ਨਵੀਂ ਗੱਲ ਕਰੋ। ਧੰਨਵਾਦ।